ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੋਵੋਗੇ ਜੀ ਠੀਕ ਠਾਕ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਏ ਤੇ ਜੀ ਖੇਤ ਮਾ ਗੇੜਾ ਮਾਰਨ, ਤੇ ਬਾਕੀ ਦੂਏ ਰੇਹ ਦੀ ਤਿਆਰੀ ਹੈ ਬਈ। ਹੁਣ ਇੱਕ ਆਪਾਂ ਨੇ ਪਾਣੀ ਲਾ ਕੇ ਜਦੇ ਪਾ ਤਿਆ ਤਾ ਗਿੱਲੇ ਗਿੱਲੇ ਮਾ, ਤੇ ਬਾਕੀ ਮਹਾਂ ਦੂਆ ਰੇਹ ਗੇਰ ਦੋ ਹੋਰ। ਪੈਰ ਜਾ ਖੜਨ ਲੱਗ ਗਿਆ ਹੁਣ, ਫਿਰ ਗਿੱਲ ਸੁੱਕ ਜੂਗੀ, ਦੋ ਰੇਹ ਗਿਰ ਜੂਗੇ। ਆ ਰਹੇ ਸੁੱਖੂ ਆ ਉਹ ਲੈ ਕੇ ਨਰੈਣ ਰੇਹੜੀ ਪਾ ਲੱਦ ਲਿਆਏ। ਬਸ ਸਵੇਰੇ ਸਵੇਰੇ ਗੇਰ ਦੋ ਓਸ ਓਸ। ਬਾਕੀ ਕਣਕ ਬਹੁਤ ਸੋਹਣੀ ਚੱਲ ਰਹੀ ਹੈ। ਤੇ ਬਾਕੀ ਲੀਲਕਾਂ ਨੇ ਬਹੁਤ ਗਾਹ ਪਾਇਆ ਵਾ ਬਈ, ਵਿੱਚ ਨੂੰ ਕਦੀ ਕਿਤੇ ਨੂੰ ਲੰਘ ਜਾਂਦੀਆਂ, ਕਦੀ ਕਿਤੇ ਨੂੰ ਲੰਘ ਜਾਂਦੀਆਂ, ਜਿੱਥੇ ਨੂੰ ਲੰਘ ਜਾਂਦੀਆਂ ਕਣਕ ਦਾ ਨਾਸ ਮਾਰ ਦਿੰਦੀਆਂ। ਦੇਖੋ ਕਣਕ ਆਪਣੀ ਬਹੁਤ ਸੋਹਣੀ ਚੱਲ ਰਹੀ ਹੈ। ਇਹ ਡੀ ਵੀ ਡਬਲਿਊ ਤਿੰਨ ਸੌ ਸਤਾਈ ਹੈ। ਤੇ ਉਹ ਇਸ ਤੇ ਤਲਾ ਹੈ ਜਿਹੜੀ ਪੰਜ ਕਨਾਲ ਮਾਵਾਂ ਇੱਧਰ ਇਸ ਕਿੱਲੇ ਮਾ ਵੀ ਇਹ ਉਨੱਤੀ ਸਤਾਹਠ ਹੈ। ਉੱਪਰਲੇ ਮੈਂ ਇਸਮਾ ਸ੍ਰੀ ਰਾਮ ਕੀ ਹੈ ਬਾਈ, ਨਵਾਂ ਜਿਹਾ ਬੀਜ ਆਇਆ ਵਾ ਜਿਹੜਾ ਇਨਕਾ S five S C R S five C five R ਖਬਨੀ R five ਹੈ। ਇਹ ਦੇਖੋ, ਨਹੀਂ ਮੈਂ ਥੋੜ੍ਹਾ ਜਿਹਾ ਪਾਣੀ ਖੜ ਗਿਆ ਉਦਣ ਪੂਰਾ ਇਸ ਡੋਲ ਕੇ ਲਾਗ ਨੂੰ ਉੱਥੇ ਜਿਹਨੂੰ ਪਾਈਪਲਾਈਨ ਗਿਰੀ ਵੀ ਉਹ ਲੀਕ ਜੀ ਦੀ ਪਾਈਪਲਾਈਨ ਉਸ ਲੀਕ ਜਾ ਹੋਈ ਗਿਆ ਪਹਿਲਾਂ। ਕੁਛ ਉਹ ਟੱਕੀ ਪਹਿਲਾਂ ਹੀ ਥੀ ਪੀਲੀ ਪੀਲੀ ਜੀ, ਪਤਾ ਨਹੀਂ ਕਿਆ ਚੱਕਰ ਹੈ। ਇਹ ਉਹ ਟੱਕੀ ਸਾਹਮਣੇ, ਇਹ ਉਹ ਵਾਲੀ ਹੁਣ ਵੀ ਪੀਲੀ ਪੀਲੀ ਜਿਹੀ ਦਿਖ ਰਹੀ ਹੈ, ਪਤਾ ਨਹੀਂ ਕਿਆ ਚੱਕਰ ਹੈ। ਤੇ ਅੱਜ ਬੱਦਲਬਾਈ ਹੋ ਗਈ, ਨਿਕਲਿਆ ਤਾਂ ਸੂਰਜ ਫੇਰ ਲੁਕ ਜੀ ਗਿਆ। ਦੇਖੋ ਬੱਦਲਬਾਈ ਹੋਈ ਵੀ ਹੈ, ਬਾਕੀ ਦੱਸੀ ਵੀ ਹੈ ਮੇਰੇ ਖਿਆਲ ਤੇ ਬੱਦਲਬਾਈ ਕਿਣ ਮਣ ਕਣੀ ਮਾੜੀ ਮੋਟੀ ਅਠਾਈ ਉਨੱਤੀ ਤਰੀਕ ਦੀ ਮੌਸਮ ਖਰਾਬ ਦੱਸਿਆ ਵਾ। ਬਾਕੀ ਦੇਖੀ ਜਾਊਗੀ। ਪਾਣੀ ਤਾਂ ਆਪਾਂ ਨੇ ਤਕਰੀਬਨ ਸਵੇਰ ਨੂੰ ਆਊਗੀ ਲਾਈਟ ਤਾਂ ਆਪਣਾ ਨਿਬੜੇ ਜਾਣਾ। ਇੱਕ ਕਿੱਲਾ ਉਹ ਰਹਿ ਜਾਊਗਾ ਜਿਹੜਾ ਬਾਅਦ ਚ ਬੀਜਿਆ ਤਾਂ ਆਪਾਂ ਨੇ ਲਾਸਟ 'ਚ, ਉਹ ਬੀਜਿਆ ਤਾਂ ਆਪਾਂ ਨੇ ਦੋ ਦਸੰਬਰ ਨੂੰ। ਤੇ ਬਾਕੀ ਦੋ ਢਾਈ ਕਿੱਲੇ ਭਰ ਹੋਣਗੇ ਸਵੇਰ ਨੂੰ, ਤਾਂ ਉੱਧਰ ਦਾ ਨਿਬੜ ਜੂਗਾ, ਬਸ ਉਹ ਕਿੱਲਾ ਰਹਿ ਜੂਗਾ ਜਿਹੜਾ ਬਾਅਦ ਚ ਬੀਜਿਆ ਤਾ ਆਪਾਂ ਨੇ। ਬਾਕੀ ਇੱਧਰ ਉਨੱਤੀ ਸਤਾਹਠ ਦੇਖੋ ਬਈ, ਬਹੁਤ ਕੰਮ ਦਾ ਜਰਮੀਨੇਸ਼ਨ ਆਇਆ ਇਸ ਕਿੱਲੇ ਮਾ, ਦੇਖ ਲਓ। ਇਵੇਂ ਪਾਣੀ ਹਲੇ ਆਪਾਂ ਨੇ ਚਾਰ ਦਿਨ ਹੋਏ ਲੱਗੇ ਨੂੰ ਸਮਝ, ਤਿੰਨ ਚਾਰ ਦਿਨ, ਦੇਖ ਲਓ। ਐਨ ਇੱਕ ਸਾਰ ਜਰਮੀਨੇਸ਼ਨ ਹੈ, ਬਹੁਤ ਵਧੀਆ। ਕਿਤੇ ਕੋਈ ਟੱਕੀ ਐ ਨਹੀਂ ਰਹੀ ਵੀ ਜੰਮੀ ਨਹੀਂ ਹੈ ਕਿਤੇ ਜਾਂ ਘੱਟ ਜੰਮੀ ਹੈ। ਖੇਤ ਵੀ ਬਹੁਤ ਸੋਹਣਾ ਬਰੀਕ ਬਣ ਗਿਆ ਤਾ, ਐਨ ਹਵਾ ਲੱਗ ਕੇ ਦੋ ਤਿੰਨ ਦਿਨ ਖੁੱਲ੍ਹਾ ਪਿਆ ਰਿਹਾ। ਫਿਰ ਉਹ ਸੁਪਰ ਸੀਡਰ ਦੀ ਕਰੀ ਗਏ ਇੱਕ ਦਿਨ ਚੈਕਿੰਗ ਜੀ, ਗੇਅਰ ਬਕਸਾ ਬਦਲ ਬਦਲ ਗਏ, ਤਾਂ ਇਹ ਦੋਏ ਕਿੱਲੇ ਖੁੱਲ੍ਹੇ ਪਏ ਰਹੇ, ਜਾਣੀ ਐਨ ਬਰੀਕ ਬਣ ਗਿਆ ਤਾ ਪੂਰਾ। ਹਵਾ ਹੁਵਾ ਲੱਗ ਗਈ ਕੁਛ ਤਾਂ, ਧੁੱਪ ਧੱਪ ਮਾੜੀ ਮੋਟੀ, ਉਸ ਕਰਕੇ ਬੀਜ ਦੇ ਮਾ ਪੈ ਗਏ ਤੇ ਪੀਪੇ ਤਿੰਨ, ਚਾਲੀ ਪੰਤਾਲੀ ਕਿੱਲੋ ਬੀਜ ਪਿਆ ਵਾ ਇਸ ਮਾ, ਬੜੀ ਹੱਦ ਪੰਤਾਲੀ ਤੇ ਉੱਪਰ ਬੀਜ ਨਹੀਂ ਪਿਆ ਵਾ। ਤਿੰਨ ਪੀਪੇ ਪਾਏ ਦੇ ਪਹਿਲਾਂ, ਉਹਦੇ ਬਾਅਦ ਮੈਂ ਥੋੜ੍ਹਾ ਜਿਹਾ ਥੁੜ ਗਿਆ ਤਾਂ ਫਿਰ ਪਾਇਆ ਤਾ ਬਸ ਪੰਜ ਚਾਰ ਕਿੱਲੋ ਬੀਜ। ਬਾਕੀ ਇਸ ਤੇ ਉੱਪਰ ਬੀਜ ਪਾ ਕੇ ਫਾਇਦਾ ਨਹੀਂ ਬਈ, ਬਹੁਤ ਵਧੀਆ ਜਰਮੀਨੇਸ਼ਨ ਹੈ, ਦੇਖ ਲਓ। ਇਸ ਤੇ ਉੱਪਰ ਕਿਆ ਜਰਮੀਨੇਸ਼ਨ ਆਊਗਾ, ਐਨ ਵਧੀਆ ਜੰਮੀ ਵੀ ਹੈ। ਬਾਕੀ ਚਾਲੀ ਕਿੱਲੋ ਵੀ ਬਹੁਤ ਹੈ ਬੀਜ ਤਾਂ। ਇੱਧਰ ਚਾਲੀ ਕਿੱਲੋ ਪਾਇਆ ਵਾ ਆਪਾਂ ਨੇ, ਦੇਖ ਲਓ ਧਰਤੀ ਢਕੇ ਜੀ, ਦੇਖ ਲਓ, ਦਿਖਾਉਂਦੇ ਤੁਹਾਨੂੰ ਅੱਜ। ਅੱਜ ਕਈ ਦਿਨਾਂ ਬਾਅਦ ਬਣਾਇਆ ਆਪਾਂ ਨੇ ਬਲੌਗ ਖੇਤਾਂ ਦਾ, ਥੋੜ੍ਹਾ ਜਿਹਾ ਬੀਜੀ ਤੇ ਬਾਹਰ ਦੇ ਕੰਮਾਂ 'ਚ, ਇਸ ਕਰਕੇ ਖੇਤਾਂ ਮਾ ਬਸ ਗੇੜਾ ਘੱਟੇ ਲਗਾਇਆ ਤਾ। ਜੇ ਲਗਿਆ ਵੀ ਤਾਂ ਬਸ ਆਉਣ ਜਾਣ ਜਿਹਾ ਹੀ ਹੋਇਆ ਇਹਦਾ। ਆਹ ਦੇਖੋ, ਇਹ ਚਾਲੀ ਕਿੱਲੋ ਪਾਇਆ ਵਾ ਆਪਾਂ ਨੇ ਬੀਜ ਇਹਮਾ। ਇਹ ਬਾਰਾਂ ਸੱਤਰ ਹੈ, ਐਚ ਡੀ ਬਾਰਾਂ ਸੱਤਰ, ਜਿਹੜੀ ਇੱਕ ਉਨੱਤੀ ਸਤਾਹਠ ਕੀ ਸੋਧ ਸੂਧ ਦੱਸਾਂ ਕਹਾ ਵੀ ਸੀ ਕੀ ਸੋਧ ਹੈ, ਬਹੁਤ ਵਧੀਆ ਬੀਜ ਦੱਸਾਂ ਬਾਈ। ਬਾਕੀ ਗਰੋਥ ਵੀ ਵਧੀਆ ਕਰ ਰਿਹਾ ਹੈ, ਲੱਗਦਾ ਵਧੀਆ ਰਿਹਾ, ਮਤਲਬ ਵਧੀਆ ਫੁੱਟ ਕਰ ਰਿਹਾ। ਦੇਖੋ ਉਹ ਦੇਖੋ, ਦੋ, ਚਾਰ, ਛੇ, ਸੱਤ, ਇੱਕ ਬੂਟੇ ਮਾ ਸੱਤ ਨਾਲੀਆਂ ਨਿਕਲੀਆਂ ਵੀਆਂ, ਦੇਖ ਲਓ, ਹਾਲੀ ਨਿਕਲਣੀਆਂ ਹੋਰ। ਬਾਕੀ ਹੋਰ ਦੇਖੀਆਂ ਵੀ ਹੈ ਆਪਾਂ ਨੇ, ਮਤਲਬ ਦਸ ਦਸ ਬਾਰਾਂ ਬਾਰਾਂ ਨਾਲੀਆਂ ਕਰਿਆ ਆ। ਬਾਕੀ ਗੁੱਲੀ ਡੰਡਾ ਤਾਂ ਮੈਨੂੰ ਲੱਗਦਾ ਨਹੀਂ ਬਈ ਮਰ ਜੂਗਾ, ਕਹਿਣ ਤੇ ਮਰ ਜੂਗਾ ਪਾਣੀ ਲਾਏ ਤੇ। ਉਹ ਦੇਖੋ, ਉਸ ਤਰ੍ਹਾਂ ਹੀ ਖੜਿਆ ਇਹ। ਉਹ ਦੇਖੋ, ਇਹ ਗੁੱਲੀ ਡੰਡਾ, ਇਹ ਯੋ ਅਸਰ ਤਾਂ ਹੈ ਨਹੀਂ ਇਸ ਪਾ ਕੋਈ। ਇਹ ਤਾਂ ਬਰਾਨ ਕਰੂਗਾ ਬਈ, ਸਪਰੇਅ ਕਰਨੀ ਪਊਗੀ। ਕੋਈ ਫਾਇਦਾ ਨਹੀਂ ਹੋਇਆ, ਇੰਨੇ ਪੈਸੇ ਲਾਏ ਵੇ ਪਹਿਲਾਂ, ਵੀਹ ਪੱਚੀ ਹਜ਼ਾਰ ਰੁਪਏ ਦੀ ਦਵਾਈ ਕੀ ਸਪਰੇਅ ਕਰਤੀ। ਕਿਆ ਕਰੇ ਬਸ, ਕਿਆ ਨਹੀਂ, ਉਰਾ ਆ ਕੇ ਮਨ ਖਰਾਬ ਹੋਆ ਖੇਤੀ ਤੇ, ਪੈਸੇ ਲਾ ਕੇ ਵੀ ਰਿਜ਼ਲਟ ਨਾ ਮਿਲਿਆ ਵਧੀਆ। ਬਾਕੀ ਬਈ ਕਿਆ ਬਸ, ਪਿਛਲੇ ਸਾਲ ਸਾਢੇ ਗਿਆਰਾਂ ਸੌ ਰੁਪਏ ਕੀ ਮਿਲੀ ਤੀ ਅਬ ਕੀਰਾ, ਐਤਕੀ ਵਿਕ ਰਹੀ ਥੀ ਸਾਢੇ ਅੱਠ ਸੌ ਰੁਪਏ ਕੀ। ਕਿਆ ਕੰਮ ਕਰੇਗੀ ਉਹ? ਵਹੀ ਸਮਝੋ ਵੀ ਅੱਧੋ ਅੱਧ ਦਾ ਫਰਕ ਪੈ ਗਿਆ, ਡੋਜ਼ ਘਟਾਤੀ ਹੋਣੀ। ਇਸ ਮਾ ਉਨੱਤੀ ਸਤਾਹਠ ਅੱਧੇ ਕਿੱਲੇ ਮਾ। ਬਾਕੀ ਇਸ ਮਾ ਵੀ ਗੁੱਲੀ ਡੰਡਾ ਬਹੁਤ ਜੰਮਿਆ ਪਤਾ। ਔਰ ਇਸ ਕਿੱਲੇ ਮਾ ਤਾਂ ਆਪਾਂ ਨੇ ਵੀ ਸਪਰੇਅ ਵੀ ਬਈ ਉਸਕੀ ਕਰੀ ਵੀ ਹੈ, ਬਾਇਰ ਵਾਲੇ ਕੀ। ਦਵਾਈ ਵੀ ਹਲਕੀ ਨਹੀਂ ਹੈ, ਕੰਪਨੀ ਕੀ ਪਾਈ ਵੀ ਹੈ। ਫੇਰ ਵੀ ਦੇਖ ਲਓ, ਮਟੂਸੀ ਨਹੀਂ ਹੋਈ ਖੜੀ ਹੈ। ਕੋਈ ਅਸਰ ਨਹੀਂ ਗੁੱਲੀ ਡੰਡੇ ਪਾ ਲੱਗਦਾ ਮੈਨੂੰ ਐਡਾ ਖਾਸ, ਕਿਸੇ ਕਿਸੇ ਮਾ ਹੈ ਅਸਰ ਜਾ ਹੋਇਆ ਵਾ, ਕਿਤੇ ਕਿਤੇ ਲਗਾ। ਬਾਕੀ ਵੀ ਖੇਤ ਮਤਲਬ ਧਰਤੀ ਬੱਤ ਬੁੱਤ ਆਏ ਤੇ ਫੂਕ ਜਵੇ, ਪਤਾ ਨਹੀਂ। ਬਾਕੀ ਫਿਲਹਾਲ ਤਾਂ ਮੈਨੂੰ ਲੱਗਦਾ ਨਹੀਂ ਵੀ ਫੂਕ ਜੂਗਾ ਉਹ। ਇਸ ਦੋੜੇ ਮਾ ਬਹੁਤ ਜੰਮਿਆ ਵਾ ਤਾ, ਇਸ ਮਾ ਵੀ ਅਹੀਂ ਦਿਖ ਰਿਹਾ। ਕਿਆ ਕਰੇ ਬਾਈ, ਕਿਆ ਨਾ ਕਰੇ। ਇਹ ਦੋ ਕਿੱਲੇ ਆਪਾਂ ਨੇ ਬਾਰਾਂ ਸੱਤਰ ਕੇ ਆ ਬੀਜੇ ਵੇ ਬਾਈ। ਅੱਜ ਇਸ ਨੂੰ ਬੀਜੀ ਨੂੰ ਹੋ ਗਏ, ਚੌਦਾਂ ਨੂੰ ਬੀਜੀ ਤੀ, ਮੇਰੇ ਖਿਆਲ ਤੇ ਇੱਕੀ ਬਾਈ ਤਰੀਕ ਹੋਣੀ ਅੱਜ। ਅੱਠ, ਚਲ ਦਸ, ਅਠੱਤੀ ਚਾਲੀ ਦਿਨ ਕੀ ਹੋ ਗਈ ਸਮਝ।
ਇਸ ਮੈਂ ਡੇਢ ਕਿੱਲੇ ਮੈਂ ਕੱਲ੍ਹ ਪਾ ਤਿਆ ਰੇ ਇਹਨੇ ਦੁਪਹਿਰੇ ਬਾਅਦ। ਦਵਾਈ ਜੀ ਪਾਣੀ ਦੀ ਵਿੱਚ ਇੱਕ ਉਹ ਲੇਟ ਮਿਲਿਆ, ਫਿਰ ਦੁਕਾਨ ਬੰਦ ਤੀ। ਇਸ ਮਾ ਵੀ ਬਾਰਾਂ ਸੱਤਰ ਹੈ ਬਾਈ। ਦੇਖੋ, ਵਧੀਆ ਕਰ ਰਹੀ ਗਰੋਥ ਤਾਂ। ਇਹ ਤੇ ਉੱਪਰਲੇ ਤੁਹਾਡੇ ਮੌਸਮਾਂ ਉਹ ਹੈ ਡੀ ਵੀ ਡਬਲਿਊ ਤਿੰਨ ਸੌ ਸਤਾਈ, ਡੀ ਵੀ ਡਬਲਿਊ ਤਿੰਨ ਸੌ ਸਤਾਈ। ਇਸ ਮਾਰੇ ਹਾਲ ਸੇ ਕੀ ਟੱਕੀ ਹੈ ਗੱਬੇ ਨੂਰੇ ਨੂੰ, ਇਹ ਉਹ ਟੱਕੀ ਸੀ। ਬਹੁਤ ਪਤਲਾ ਪਾਣੀ ਲਾਇਆ ਦੇਖ ਲਓ, ਫੇਰ ਵੀ ਮੜੀ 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 ਸੀ ਪਲੱਕਣ ਸੀ ਹੁਣ ਲੱਗੀ ਦਿਖਣ, ਪਹਿਲਾਂ ਤਾਂ ਨਹੀਂ ਦਿਖੀ। ਖੈਰ ਚੱਲ, ਕੱਲ੍ਹ ਰੇ ਗਿਰ ਗਿਆ, ਪੈ ਜਾਣਾ ਫਰਕ। ਉਨੀ ਨਹੀਂ ਹੋਈ ਫੇਰ ਵੀ ਜਿੰਨੀ ਪਹਿਲਾਂ ਹੋਏ ਕਰਿਆ ਤੀ। ਪਹਿਲਾਂ ਤਾਂ ਡੱਡੂ ਕੀ ਤਰ੍ਹਾਂ ਪਲੀ ਹੋ ਜਾ ਕਰਿਆ ਤੀ। ਇਹ ਦੇਖੋ ਇਸ ਮਾ ਕਿੰਨਾ ਗੁੱਲੀ ਡੰਡਾ, ਕਿਆ ਹੱਲ ਹੋਏਗਾ ਇਸਕਾ ਬਈ। ਇਹ ਰੇਹ ਦਾ ਟਾਈਮ ਵੀ ਵੀ ਹੈ, ਕਣਕ ਨੂੰ ਰੇਹ ਵੀ ਵੀ ਚਾਹੀਦਾ। ਇਸ ਪਿੱਛੇ ਰੇਹ ਵੀ ਨਹੀਂ ਰੋਕ ਸਕਦੇ, ਰੇਹ ਰੋਕ ਕੇ ਕਣਕ ਫੁੱਟ ਹੋਆ ਫਿਰ। ਕਿਉਂ ਟਾਈਮ ਪਾਈ ਵੀ ਟਾਈਮ ਹੈ ਜਿਹੜਾ ਰੇਹ ਗਿਰਨਾ ਚਾਹੀਦਾ ਇਹਨੂੰ, ਇਹ ਵੀ ਲੋੜ ਹੈ ਰੇਹ ਕੀ ਤਾਂ। ਬਾਕੀ ਪਿਛਲੇ ਸਾਲ ਕਰੀ ਤੀ ਆਪਾਂ ਨੇ ਵਕੀਰਾ, ਇੱਕ ਦਾਣਾ ਨਹੀਂ ਜੰਮਿਆ ਦਾ ਬਈ, ਪਤਾ ਨਹੀਂ ਕਿਆ ਚੱਕਰ ਹੈ ਕਿਆ ਨਹੀਂ ਹੈ ਐਤਕੀ। ਇਸਕਾ ਮਤਲਬ ਤਾਂ ਇਹਨਾਂ ਦਵਾਈ ਕੀ ਡੋਜ਼ ਘਟਾਤੀ। ਜਿਸ ਤਰ੍ਹਾਂ ਪਹਿਲਾਂ ਇੱਕ ਸਾਲ ਟੌਪਿਕ ਆਈ ਥੀ, ਇੱਕ ਦੋ ਸਾਲ ਤਾਂ ਸ਼ੁਰੂ ਸ਼ੁਰੂ ਮਾ ਬਹੁਤ ਵਧੀਆ ਕੰਮ ਰਿਜ਼ਲਟ ਦਿਆ ਉਸਨੇ। ਉਸ ਤੋਂ ਬਾਅਦ ਹੋਰ ਦਵਾਈਆਂ ਆ ਗਈਆਂ, ਕੰਪੀਟੀਸ਼ਨ ਹੋਰ ਘਟਾਤੀ ਉਹਨੇ ਫਿਰ ਡੋਜ਼ ਡੂਜ਼ ਕੀ ਰੇਟ ਘਟਾ ਤਿਆ ਵੇਚਣੇ ਕੇ ਮਾਰੇ ਬਸ, ਵੀ ਜੇ ਰੇਟ ਨਾ ਘਟਾਇਆ ਫਿਰ ਵਿਕਣੇ ਕੀ ਨਹੀਂ। ਉਹ ਨਹੀਂ ਦੇਖਦੇ ਵੀ ਮਾਰਕੀਟ ਖਰਾਬ ਹੋਏਗੀ ਅੱਗੇ ਨੂੰ ਜਮੀ ਨਹੀਂ ਵਿਕਣੇ ਕੀ ਫਿਰ। ਕਿਆ ਕਰੇ ਬਸ, ਕਿਆ ਨਾ ਹੈ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਗਿਆ ਦਵਾਈਆਂ ਵਾ ਤਾਂ। ਇਹ ਡੀ ਬੀ ਡਬਲਿਊ ਤਿੰਨ ਸੌ ਸਤਾਈ ਹੈ, ਇਸ ਲਾਈਨ ਮਾ ਡੀ ਬੀ ਡਬਲਿਊ ਤਿੰਨ ਸੌ ਸਤਾਈ ਹੋਇਆ ਉਹ ਕਿੱਲਾ ਵੀ ਜਿਹੜਾ ਬਾਅਦ ਮਾ ਬੀਜਿਆ ਤਾਂ ਆਪਾਂ ਨੇ ਤਿੰਨ ਸੌ ਸਤਾਈ ਹੋਇਆ। ਬਾਕੀ ਉਹ ਅਗਲੇ ਕਿੱਲੇ ਮਾ ਇਸ ਤੇ ਪਰਾਂ ਪਰਾਂ ਉਹ ਸੈਣੀਆਂ ਤੱਕ ਤਿੰਨ ਉਹ ਹੈ ਇੱਕ ਸੌ ਸਤਾਸੀ, ਡੀ ਬੀ ਡਬਲਿਊ ਇੱਕ ਸੌ ਸਤਾਸੀ। ਤੇ ਬਾਕੀ ਉਧਰ ਕਰਾਲੀ ਵਾਲੇ ਖੇਤਾਂ 'ਚ ਵੀ ਡੀ ਬੀ ਡਬਲਿਊ ਇੱਕ ਸੌ ਸਤਾਸੀ ਉਹ ਬੀਜੀ ਆਪਾਂ ਨੇ ਸਾਰੀ, ਵਧੀਆ ਬੀਜ ਹੈ ਇੱਕ ਸੌ ਸਤਾਸੀ ਵੀ ਬਾਈ।
ਥੋੜਾ ਜਿਹਾ ਗਿਰਨੇ ਕੀ ਸ਼ਿਕਾਇਤ ਹੈ ਇਸਮਾ, ਹੋਰ ਤਾਂ ਨਹੀਂ ਦਿੱਕਤ ਹੈ ਐਡੀ ਕੋਈ। ਤੇ ਬਰਸੀਨ ਐਤਕੀ ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਹੁਣ ਜਾ ਕੇ ਉੱਠੀ ਮਾੜੀ ਜੀ। ਪਾਣੀ ਲਾਏ ਤੇ ਵੱਢੇ ਕੀ ਹੋ ਜਾਏਗੀ ਖੈਰ। ਪਤਲਾ ਜਿਹਾ ਪਾਣੀ ਲਾ ਦੋ ਮਹਾ। ਜੋ ਵੀ ਵਧੀਆ ਜੰਮੇ ਹੀ ਦੇਖ ਲਓ, ਉੱਪਰ ਤੇ ਪਾਣੀ ਖੈਰ ਹੈ, ਉੱਪਰ ਤੇ ਪਾਣੀ ਉਰਾਂ ਉਤਰ ਰਿਹਾ ਹੈ, ਦੇਖ ਲਓ ਰਾਤ ਨੂੰ ਚਲਾਇਆ ਹੋਣਾ ਇਹਨਾਂ ਇਸ ਮਾ। ਇਹ ਉੱਪਰ ਤੇ ਪਾਣੀ ਉਤਰ ਰਿਹਾ ਇਨਕਾ ਹੈ। ਓ ਓ ਸੁੱਖੂ, ਲਾਈਟ ਹੈ ਕਿ ਦੌੜ ਗਈ? ਮੈਂ ਕਿਆਰੇ ਮਾ ਫੇਰਨਾ ਪੈਣਾ ਪਾਣੀ ਫਿਰ, ਖਾਸੀ ਟੱਕੀ ਮਾ ਫੇਰਦੇ ਇਹਨਾਂ ਤਾਂ ਹੈ। ਉਹ ਪਾਣੀ ਆ ਰਿਹਾ ਉਹਨਾਂ ਆਪਣੇ ਮਾ, ਇਹ ਦੇਖ ਜੇ ਬੰਦ ਕਰ ਕਾ ਦੇਖ, ਉਹ ਆ ਕੇ ਗਿਆ ਪਹਿਲਾਂ ਦੇਖਿਆ ਨਹੀਂ ਤਾਂ। ਤੇ ਲੈ ਆਏ ਜੀ ਰੇ ਕੈ ਥੈਲੇ ਲਿਆਏ? ਦੋ, ਤਿੰਨ, ਚਾਰ, ਬਸ ਠੀਕ ਹੈ। ਫੇਰ ਦੋ ਅੱਜ ਸਵੇਰ ਨੂੰ ਲਾਈਟ ਆ ਜਾਣੀ ਫਿਰ। ਥੋੜੀ ਜਿਹੀ ਡਲੀ ਪੈ ਗਈ, ਆਪਾਂ ਪਹਿਲਾਂ ਹੀ ਚੱਕ ਲਏ ਤੇ ਯੂਰੀਆ। ਸੈੱਟ ਜਾ ਹੋ ਜਾਂਦਾ ਢੰਗ ਮਾ ਨਾ। ਕੁਛ ਠੰਡ ਹੈ, ਮੌਸਮ ਅੱਜ ਹੋ ਗਿਆ ਖਰਾਬ ਜਾ ਬਈ। ਬਾਈ ਇਸਮਾ ਵੀ ਆਪਾਂ ਨੇ ਅੱਜ ਰੇਹ ਗੇਰ ਦੇਣਾ, ਫਿਰ ਪਰਸੋਂ ਜਾਂ ਚੌਥੇ ਨੂੰ ਲਾਈਟ, ਦੂਈ ਤੀਜੀ ਲਾਈਟ ਮਾ ਪਾਣੀ ਫਿਰ ਜੂਗਾ। ਹੋ ਹੀ ਗਈ ਪਾਣੀ ਕੀ ਪਤਾ। ਇਹ ਬੀਜੀ ਦੀ ਆਪਾਂ ਨੇ ਛੱਬੀ ਸਤਾਈ ਤਰੀਕ ਨੂੰ, ਛੱਬੀ ਨੂੰ ਖਬਰ ਸਤਾਈ ਨੂੰ, ਬਾਕੀ ਚੌਵੀ ਪੱਚੀ ਦਿਨ ਕੀ ਹੋ ਗਈ, ਚੌਵੀ ਦਿਨ ਕੀ ਉਹੀ ਬਸ ਪੱਚੀ ਛੱਬੀ ਸਤਾਈ ਦਿਨ, ਛੱਬੀ ਸਤਾਈ ਦਿਨ ਕੀ ਹੋ ਜਾ ਜਾਂ ਪਾਣੀ ਲਾਵਾਂ ਆਪਾਂ ਸਮਝ। ਸਾਰੀ ਇੱਕਣੇ ਲੱਗ ਰਿਹਾ ਪਾਣੀ ਸਾਰੀ ਨੂੰ, ਇਹ ਨਿਕਲ ਰਿਹਾ।
ਲਾਈਟ ਆਏ ਕਰਾ ਘੰਟੇ ਘੰਟੇ ਵਾਲੀ, ਦੋ ਘੰਟੇ ਵਾਲੀ।
ਚੱਲ ਰਹੇ ਸਰ, ਚੱਲ ਤੇ ਰਹੀ।
ਕੈ ਵਜੇ ਦੌੜੇਗੀ? ਇਹਨੂੰ ਕਿਆਰੇ ਨੂੰ ਮਾ ਕਰੇ ਦਿੰਦੇ ਵੀ ਗਿੱਲਾ ਹੋਇਆ ਵਾ।
ਕੌਣ ਸੀ?
ਯੋ
ਲਾ ਦੇ।
ਲਾ ਦੇ, ਜੇ ਦੌੜ ਗਈ ਲਾਈਟ ਫੇਰ। ਪਰਾਂ ਨੀ ਢੱਕਣ ਖੁੱਲਾ ਹੋਣਾ।
तो खुला है तो।
ਫੇਰ ਪਾਈਪਲਾਈਨ ਕਹਾਂ ਰੇਜਰ
ਰੇਜਰ ਉਹਦੀ ਆ।
ਪੂਰਾ ਕਹਾਂ ਹੋਣਾ।
ਰੇਜਰ ਉਹਦੀ ਹੁੰਦੀ ਆ।
ਪਰਾਂ ਢੱਕਣ ਖੁੱਲਾ ਹੋਣਾ। ਕਿਹੜੇ ਮਾ ਖੁੱਲਾ ਪਰਾਂ?
ਤਿੰਨ ਕਨਾਲ ਮਾ।
ਪਰਲੀ ਮਾ
ਆ।
ਪਾਣੀ ਨਿਕਲੂਗਾ ਉੱਥੋਂ।
ਬੰਦ ਕਰਾਂਗੇ।
ਹੂੰ ਲਾਈਟ ਨਹੀਂ ਪਤਾ ਕਿਵੇਂ ਵਜੇ ਦੌੜ ਜਾਣੀ। ਜਾਂ ਤਾਂ ਚੱਲ ਜਾਵੇ ਜੇ ਘੰਟਾ ਘੰਟਾ ਖੰਡ ਫਿਰ ਤਾਂ ਹੋ ਜਾ। ਚੱਲ ਚੱਲ ਉਰਾ ਉਰਲਾ ਉਰਲਾ ਵੀ ਹੋ ਜਾ।
ਨਹੀਂ ਚਲਾ ਕੇ ਕੱਲ ਕੱਲ ਖਾਸੀ ਦੇਰ ਤੇ ਚੱਲੀ ਗਈ, ਰਾਤ ਵੀ ਚੱਲਿਆ ਸਾਰ ਨਾਲ।
ਹੈਂ, ਲਓ ਜੀ, ਚੱਕ ਤਾਂ ਕੰਮ ਸਵੇਰੇ ਸਵੇਰੇ ਉਸ ਚ ਪਾ ਲਈ ਝੋਲੀ ਨਰਾਇਣ ਨੇ ਕੱਛ ਚ ਵਾਂ ਗੇਰਦੇ ਉਸ ਉਸ। ਇਸ ਮਾ ਆਪਾਂ ਨੇ ਰਲਾਇਆ ਏ ਗੁੱਚੀ ਦਾ ਦੋ ਕਿੱਲੋ ਦਾ ਪੈਕਟ ਗੁੱਚੀ ਆ ਰਿਹਾ। ਦੇਖੋ ਉਨਾਹਠ ਗਿਆਰਾਂ ਪਰਾਂ ਤੇ ਇੱਕ ਸਾਰਾ ਨਹੀਂ ਗਿਰਦਾ ਰੇ। ਦੇਖ ਪਰਲੀ ਸਾਈਡ ਮਾ ਜ਼ਿਆਦਾ ਗਿਰ ਰਿਹਾ ਹੈਂ, ਦਿਖ ਰਿਹਾ? ਕਹੇ ਤੇ ਨਹੀਂ ਮੰਨਦੇ ਫਿਰ ਨੇ। ਇੱਕ ਸਾਈਡ ਮਾ ਰੇ ਜ਼ਿਆਦਾ ਗਿਰਾ ਤੇਰਾ, ਇੱਕ ਸਾਈਡ ਮਾ ਰੇ ਜ਼ਿਆਦਾ ਗਿਰਾ ਤੇਰਾ। ਦੇਖ, ਦਿਖ ਰਿਹਾ? ਬਰਾਬਰ ਮੁੱਠੀ ਗੇਰੇ ਕਰ, ਬਰਾਬਰ ਗੇਰੇ ਕਰ ਮੁੱਠੀ। ਕਹਾਂ ਗਿਰ ਰਿਹਾ ਬਰਾਬਰ? ਇਹ ਦੇਖੋ ਉਸ ਮਾ ਦੇਖੇ, ਦਿਖ ਰਿਹਾ ਉਸ ਮਾ? ਇੱਕ ਸਾਈਡ ਮਾ ਤੇਰੀ ਉਹ ਝਟਦੀ ਆਈ ਵੀ ਪੂਰੀ ਐਨ, ਉਰਾਂ ਘੱਟ ਹੈ। ਦੇਖ ਉਰਾਂ ਇੱਕ ਸਾਈਡ ਮਾ ਜਿੱਧਰ ਤੇ ਗੇਰਾ ਨਾ ਉਧਰ ਜ਼ਿਆਦਾ ਗਿਰਾ। ਬਰਾਬਰ ਮੁੱਠੀ ਖੁੱਲੇ ਕਰ ਦੇ ਇੱਕ, ਪਹਿਲਾਂ ਘੱਟ ਖੁੱਲੇ ਕਰ ਮੁੱਠੀ।
ਮਾੜਾ।
ਤਾਂ ਹੀ ਤਾਂ ਇੱਧਰ ਇਹ ਕਿੰਨਾ ਗਿਰਿਆ ਵਾ ਦੇਖੀ। ਹੈਂ, ਇਹ ਸਾਈਡ ਮੈਂ ਜ਼ਿਆਦਾ ਗਿਰਿਆ ਵਾ, ਕਿੰਨਾ ਪਿਆ ਇੱਧਰ। ਇੱਧਰ ਦੇਖੋ ਜੀ ਆਪਣੀ ਬਾਗ ਬਗੀਚੀ, ਸਬਜ਼ੀ ਦੀ ਬਗੀਚੀ। ਮੂਲੀਆਂ ਹੋ ਗਈਆਂ ਦੇਖੋ ਕਿੱਡੀਆਂ ਕਿੱਡੀਆਂ। ਇਹ ਵੈਰਾਈਟੀ ਬਹੁਤ ਵਧੀਆ ਵੈਰਾਈਟੀ ਹੈ ਮੂਲੀ ਦੀ, ਕਟਵੇਂ ਪੱਤੇ ਵਾਲੀ। ਇਹ ਵਾਲੀ ਬਹੁਤ ਬੈਸਟ ਵੈਰਾਈਟੀ ਹੈ ਖਾਣ ਵਾਸਤੇ। ਔਰ ਮੂਲੀ ਵੀ ਬਹੁਤ ਵਧੀਆ ਹੁੰਦੀ ਬਈ, ਸਾਫ਼ ਮੂਲੀ ਔਰ ਲੰਬੀ। ਥੋੜ੍ਹੇ ਦਿਨਾਂ ਦੀ ਹੋਈ ਹੈ ਇਹ, ਦੇਖ ਲਓ ਕਿੰਨੀ ਕਿੱਡੀਆਂ ਹੋ ਗਈਆਂ। ਉਹ ਦੇਖੋ, ਇਹ ਦੇਖੋ ਕਿੱਡੀ ਬੜੀ ਪੱਟਣੇ ਜੋਗੀ ਹੋਈ ਵੀ ਹੈ। ਸਾਂਝ ਨੂੰ ਪੱਟੂਗੇ, ਦੇਖੂਗੇ, ਪਰੌਂਠੇ ਪਰੌਂਠੇ ਬਣਾਉਂਗੇ ਸਵੇਰੇ ਮੂਲੀ ਵਾਲੇ। ਅਤੇ ਆਪਾਂ ਨੇ ਹੁਣ ਬੀਜਤੀ ਸਰ੍ਹੋਂ ਪਛੇਤੀ ਸਾਗ ਵਾਸਤੇ। ਇੱਧਰ ਹੋ ਗਏ ਸ਼ਲਗਮ, ਸ਼ਲਗਮ ਹੋ ਗਏ, ਸ਼ਲਗਮ ਦੇਖੋ ਕਿੱਡੇ ਕਿੱਡੇ ਹੋ ਗਏ। ਸ਼ਲਗਮ ਵੀ ਪੱਟ ਲੈਣੇ ਅੱਜ ਸਬਜ਼ੀ ਵਾਸਤੇ। ਆਹ ਦੇਖੋ ਕਿੱਡਾ ਬੜਾ ਹੋਏ ਵੇ, ਉਹ ਦੇਖੋ ਪੰਜ ਸੱਤ ਪੱਟ ਕੇ ਸਬਜ਼ੀ ਬਣ ਜੂਗੀ। ਮੂਲੀ ਵੀ ਦੇਖ ਲਓ, ਆਹ ਦੇਖੋ ਮਿਰਚਾਂ ਜਿਹੀ ਵਾਲੀ ਹੁੰਦੀ ਹੈ ਮੂਲੀ, ਮਿਰਚ ਜਿਹੀ ਵਾਲੀ। ਉਹ ਦੇਖੋ ਕਿੱਡੀਆਂ ਕਿੱਡੀਆਂ ਹੋ ਗਈਆਂ ਪਰ। ਉਹ ਦੇਖੋ ਕੋਲ ਜਾ ਕੇ ਦਿਖਾਨਾ ਤੁਹਾਨੂੰ, ਉੱਧਰ ਸਾਈਡ ਤੇ ਦਿਖ ਨਹੀਂ ਰਹੀ। ਆਹ ਦੇਖੋ, ਆਹ ਦੇਖੋ ਕਿੱਡੀ ਬੜੀ ਹੋ ਗਈ, ਦੇਖੀਏ ਪੱਟ ਕੇ ਫਿਰ। ਆਹ ਦੇਖੋ ਕਿੱਡੀ ਬੜੀ ਹੋ ਗਈ, ਦੇਖ ਲਓ। ਇਹ ਬੀਜ ਹੈ ਜਿਹੜਾ ਨਾ ਮੂਲੀ ਦਾ ਬਈ, ਉੱਪਰ ਨੂੰ ਵੀ ਵਧਾ ਆਇਓ। ਬਾਕੀ ਬੀਜ ਦੇਖਿਆ ਮੈਂ ਉੱਥੇ ਥੱਲੇ ਹੀ ਖੜੇ ਰਹਾ, ਥੱਲੇ ਨੂੰ ਇਹ ਜਾਊਂਗੇ ਜਿਹੜੇ ਜਾਊਂਗੇ ਮਾੜੇ ਮੋਟੇ, ਉੱਪਰ ਨੂੰ ਨਹੀਂ ਹੁੰਦੀ ਮੂਲੀ। ਇਹ ਦੇਖ ਲਓ ਕਿੰਨੀ ਕਿੰਨੀ ਚਾਰ ਚਾਰ ਪੰਜ ਪੰਜ ਉਂਗਲ ਉੱਪਰ ਨੂੰ ਵੀ ਹੋਈ ਵੀ ਹੈ। ਖਾਸੀਆਂ ਲਗਾਈਆਂ ਵੀ ਆ ਮੂਲੀਆਂ ਕੀਤੀਆਂ ਪਛੇਤੀਆਂ ਜੀਆਂ। ਇਹ ਗਾਜਰਾਂ ਦੀਆਂ ਲਾਈਨਾਂ ਦੋ। ਉੱਧਰ ਲਸਣ ਹੋ ਗਿਆ ਆਹ ਤਿੰਨ ਕਿਆਰੇ। ਉਹ ਬੈਂਗਣ ਕੇ ਬੂਟੇ ਆ, ਲਾ ਲਾ ਕੇ ਮਿਰਚਾਂ ਕੇ ਲਾਏ ਤੇ ਮਿਰਚਾਂ ਕੇ ਤਾਂ ਮੈਨੂੰ ਲਗਾ ਸੁੱਕ ਸੱਕ ਗਏ। ਇੱਕ ਦੋ ਬੂਟਾ ਰਹਿ ਗਿਆ ਹੋਣਾ ਮੈਨੂੰ ਲੱਗਦੀ ਖੜਿਆ, ਇੱਕ ਆਹ ਖੜਿਆ, ਖੜੇ ਆ ਦੋ ਤਿੰਨ ਚਾਰ।
ਚਾਰ ਬੂਟੇ ਖੜੇ ਆ, ਬਾਕੀ ਸੁੱਕ ਸੱਕ ਗਏ। ਬਾਕੀ ਅੱਗੇ ਲਾਉਂਗੇ ਫਿਰ ਹੋਰ। ਧਨੀਆ ਡੋਲਾਂ ਦੇ, ਉੱਧਰ ਮੇਥੇ ਆ ਗਏ। ਮੱਕੀ ਦੀ ਰੋਟੀ ਚ ਪਾ ਕੇ ਮੇਥੇ ਬੜੇ ਵਧੀਆ ਲੱਗਦੇ। ਮੁੱਲੀ ਆਪਾਂ ਨੇ ਇੱਕੇ ਪੱਟੀ ਅੱਜ ਰੋਟੀ ਗੈਲ ਖਾਣੇ ਨੂੰ ਚੀਰ ਕੇ, ਬਾਕੀ ਸ਼ਾਮ ਨੂੰ ਪੱਟੂਗੇ। ਇਹ ਵੀ ਪਾਲਕ ਹੈ ਉਰੇ ਬੀਜੀ ਵੀ। ਬਾਕੀ ਇਸ ਕਿਆਰੀ ਮੈਂ ਆਪਾਂ ਨੇ ਫੇਰ ਸਰੋਂ ਬੀਜ ਦੇਣੀ ਹੋਰ ਛੇਤੀ ਸਾਗ ਵਾਸਤੇ, ਇੱਕ ਉਹ ਮੈਂ ਬੀਜ ਦੇਣੀ ਉਹ ਅਲੱਗ ਅਲੱਗ। ਵੈਸੇ ਗੇਰੀ ਤੀ ਮੈਂ, ਮੈਂ ਪਾਣੀ ਨਹੀਂ ਦਿਆ, ਜੰਮ ਜਾਣੀ ਕਹੀ ਗੱਲ ਪੱਟ ਕੇ ਮਾੜਾ ਜਿਹਾ ਕਸੂਰਾ ਗੇਰਤੀ ਦੀ ਲਾਗ ਲਾਗ ਆ, ਦੇਖੋ ਜੰਮ ਰਹੀ ਹੈ ਉਰੇ ਵੀ। ਡੋਲਾਂ ਵਾ ਵੀ ਪਾਲਕ ਹੈ। ਉਹ ਦੇਖੋ ਮੁੱਲੀ ਸਾਹਮਣੇ, ਬਹੁਤ ਔਖਾ ਮਿਲਿਆ ਬੀਜ ਆਹ ਬਈ ਮੈਨੂੰ। ਇਹਦੇ ਪੱਤਿਆਂ 'ਪਾ ਕੰਡੇ ਹੋਆ, ਕਈ ਸਾਲਾਂ ਬਾਅਦ ਮਿਲਿਆ ਬੀਜ ਇਹ। ਇਹਨਾਂ ਦੇ ਥੈਲੀਆਂ ਦੀ ਵੀ ਨੀ ਰੱਖੀ ਪਛਾਣ ਪਛੂਣ, ਉਹ ਕਹੀ ਜੀ ਤੀ ਕਿਹੜੀ ਕੰਪਨੀ ਦੀ। ਆ ਪੈੜ ਦੱਸਿਓ ਦੇਖ ਕੇ ਵੀ ਕਾਹਦੀ ਹੈ। ਆਹ ਦੇਖੋ ਕਿੱਡੀ ਕਿੱਡੀ ਪੈੜ ਆ, ਦੇਖ ਲਓ। ਗੈਲ ਵਿੱਚ ਇਸ ਮਾ ਪੰਜੇ ਵੀ ਹੈ ਮੂਹਰੇ ਮੂਹਰੇ ਤਿੱਖੇ ਬੜੇ ਬੜੇ। ਇਹ ਦੇਖੋ ਕਿੱਡੀ ਪੈੜ ਹੈ, ਇਹ ਦੇਖ ਲਓ, ਇਹ ਦੇਖੋ ਵੀ ਉਹ ਕੁੱਤੇ ਕੀ ਪੈੜ ਤਾਂ ਹੈ ਨਹੀਂ ਬਈ, ਹੋਰ ਕਾਸੀ ਕੀ ਪੈੜ ਹੈ ਉਹ ਖਾਸ ਕੀ ਹੈ। ਮੈਨੂੰ ਤਾਂ ਲੱਗਾ ਵੀ ਕੋਈ ਚਿੱਤਾ ਚੁੱਤਾ ਵਗੈਰਾ ਤਾਂ ਲਗਾ। ਦੇਖੋ ਆ ਦੇਖੋ ਪੰਜਾ ਦੇਖੋ, ਇਹ ਉਹ ਦੇਖੋ ਕੁੱਤੇ ਕੀ ਪੈੜ ਇਸ ਤਰ੍ਹਾਂ ਕੀ ਨਹੀਂ ਹੁੰਦੀ ਬਈ। ਇਹ ਉਹ ਦੇਖੋ ਗੈਲ ਛੋਟੀਆਂ ਪੈੜਾਂ ਵੀ ਹੈ ਇਸ ਤਰ੍ਹਾਂ ਦੀਆਂ ਹੀ। ਇਹ ਇਹ ਛੋਟੀ ਪੈੜ ਹੈ, ਦੇਖ ਲਓ ਵੀ ਗੈਲ ਜਿਸ ਤਰ੍ਹਾਂ ਬੱਚਾ ਬੁੱਚਾ ਹੋਆ ਨਾ, ਕਾਸ ਕੀ ਹੈ, ਚਿੱਤੇ ਕੀ ਹੈ, ਸ਼ੇਰ ਕੀ ਹੈ, ਕਾਸ ਕੀ ਹੈ ਬਈ ਪਤਾ ਨਹੀਂ, ਰੱਬ ਜਾਣੇ। ਦੇਖਿਆ ਹੈ ਨਹੀਂ ਵੀ ਕਿਆ ਚੀਜ਼ ਕਿਆ ਚੀਜ਼ ਹੈ ਇਹ। ਆਪਾਂ ਨਾ ਅੱਜੇ ਦੇਖੀਆਂ ਸਵੇਰੀ ਹੁਣੀ, ਤੇ ਛੋਟੀਆਂ ਛੋਟੀਆਂ ਵੀ ਹੈ ਪੈੜਾਂ, ਇਹ ਦੇਖੋ। ਇਹ ਗੈਲ ਬਚਾ ਹੋਆ ਜਿਸ ਤਰ੍ਹਾਂ ਕੋਈ। ਬਾਕੀ ਕੁੱਤੇ ਕੀ ਪੈੜ ਨਹੀਂ ਹੈ ਬਈ, ਉਹ ਕੁੱਤੇ ਕੀ ਪੈੜ ਐਡੀ ਨਹੀਂ ਹੁੰਦੀ। ਉਹ ਦੇਖੋ ਗੱਡੀ ਬੜੀ, ਹਰ ਕੁੱਤੇ ਮੈਂ ਇੰਨਾ ਵਜਨ ਤਾਂ ਹੁੰਦਾ ਹੀ ਨਹੀਂ, ਇੰਨੀ ਗੱਡੀ ਵੀ ਪੈੜ ਹੈ ਨਾਲੇ। ਦੇਖ ਲਓ ਕਾ ਚੀਜ਼ ਕੀ ਹੈ, ਕਮੈਂਟ ਕਰਕੇ ਦੱਸਿਓ ਜੇ ਕਿਸੇ ਨੂੰ ਪਤਾ ਵੀ ਕਾਸ ਕੀ ਪੈੜ ਹੈ। ਉਹ ਜਿਹੜੇ ਉਹ ਹੈ ਨਾ, ਯੋ ਯੋ ਪੰਜੇ ਪੂਰਾ ਦੋ ਪੰਜੇ ਆ, ਬਾਕੀ ਪੈੜ ਹੈ ਇਸ ਤਰ੍ਹਾਂ ਵੀ ਕਿਸ ਚੀਜ਼ ਕੀ ਪੈੜ ਹੈ। ਬਾਕੀ ਪਹਿਲਾਂ ਵੀਡੀਓ ਵੂਡੀਓ ਚ ਦਿਖਾਏ ਕਰੇ ਤੇ ਮਨ ਤੋਂ ਚਿੱਤੇ ਸੀਗੀ ਲਗਾ ਵੀ ਜਿਸ ਤਰ੍ਹਾਂ ਚਿੱਤੇ ਕੀ ਹੋਆ ਵੀ ਇਸ ਤਰ੍ਹਾਂ ਕੀ ਪੈੜ ਦਿਖਾਵੇਂ ਤੇ ਪਹਿਲਾਂ ਵੀਡੀਓ ਮੈਂ ਜੋ ਚੱਲ ਰਿਹਾ ਤਾਂ ਪਿੱਛੇ ਰੌਲਾ ਪੈ ਰਿਹਾ ਤਾ ਤੇ ਗੈਲ ਬਚਾ ਵੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਾ ਚੀਜ਼ ਕੀ ਹੈ।